ਮੇਰਾ ਨਾਂ ਸੁਖਪ੍ਰੀਤ ਕੌਰ ਆ। ਇਹ ਸੰਧੂ ਕਲੋਨੀ ਕੁੰਡਿਆਂ ਵਾਲਾ ਖੂਹ। ਸਰ, ਇੱਥੇ ਨਾ ਅਸੀਂ ਇੱਥੇ ਖੜੇ ਸੀ, ਕੰਮ ਕਰਦੇ ਪਏ ਘਰ, 25-30 ਜਾਣੇ ਮੁੰਡੇ ਆਏ, ਉਹਨਾਂ ਦੇ ਹੱਥ 'ਚ ਦਾਤਰਾਂ, ਬੋਤਲਾਂ, ਰੋੜੇ ਇੱਦਾਂ ਮਾਰ ਕੇ ਗਏ। ਫਿਰ ਗੋਲੀਆਂ ਵੀ ਚਲਾ ਕੇ ਗਏ, ਗੰਦੀਆਂ ਮੰਦੀਆਂ ਗਾਲਾਂ ਵੀ ਕੱਢ ਕੇ ਗਏ ਧੀਆਂ ਭੈਣਾਂ ਦੀਆਂ। ਕਹਿੰਦੇ ਅਸੀਂ ਤੁਹਾਨੂੰ ਅੱਗੇ ਤੁਹਾਨੂੰ ਅਸੀਂ ਬਖਸ਼ਤਾ ਸੀ, ਹੁਣ ਤੁਹਾਨੂੰ ਬਖਸ਼ਣਾ ਨਹੀਂ।
ਉਹਨਾਂ ਨਵੇਂ ਤਿੰਨ ਚਾਰ ਨਿਹੰਗ ਲਿਆਏ ਬਾਈਪਾਸ ਨਾ।
ਨਹੀਂ ਸਰ, ਅਸੀਂ ਤੇ ਮੈਂ ਤੇ ਡਿਊਟੀ ਤੋਂ ਆਇਆ।
ਉਹ ਵੀ ਚੱਲ ਗਈ ਨਾ।
ਉਹ ਬਿਆਨ ਲਿਖਾਉਣੇ ਉੱਥੇ, ਗੋਲੀ ਥੋੜੀ ਉਹਨੇ ਚਲਾਈ ਆ ਇੱਥੇ ਤੁਹਾਡਾ ਮਹੱਲਾ ਸਾਰਾ।
ਗੋਲੀ ਤਾਂ ਸਾਨੂੰ ਮਾਰ ਕੇ ਗਏ, ਉਹਨੂੰ ਭਰਾ ਬਾਹਰ ਕੱਢ, ਬਾਹਰ ਕੱਢੋ ਇਹਨੂੰ।
ਕੁਝ ਨਹੀਂ ਸਾਡੇ ਤੁਸੀਂ ਅੱਜ ਅੰਕੁਸ਼ ਬਾਹਰ ਆ।
ਬਾਹਰ ਕੱਢੋ। ਨਹੀਂ, ਇਹਨੂੰ ਕਿਉਂ ਲੈ ਕੇ ਚਲੇ ਭਾਜੀ, ਇਹ ਗੱਲ
ਮੇਰਾ ਨਾਂ ਸੁਖਪ੍ਰੀਤ ਕੌਰ ਆ। ਇਹ ਸੰਧੂ ਕਲੋਨੀ ਕੁੰਡਿਆਂ ਵਾਲਾ ਖੂਹ। ਸਰ, ਇੱਥੇ ਨਾ ਅਸੀਂ ਇੱਥੇ ਖੜੇ ਸੀ, ਕੰਮ ਕਰਦੇ ਪਏ ਘਰ, 25-30 ਜਾਣੇ ਮੁੰਡੇ ਆਏ, ਉਹਨਾਂ ਦੇ ਹੱਥ 'ਚ ਦਾਤਰਾਂ, ਬੋਤਲਾਂ, ਰੋੜੇ ਇੱਦਾਂ ਮਾਰ ਕੇ ਗਏ। ਫਿਰ ਗੋਲੀਆਂ ਵੀ ਚਲਾ ਕੇ ਗਏ, ਗੰਦੀਆਂ ਮੰਦੀਆਂ ਗਾਲਾਂ ਵੀ ਕੱਢ ਕੇ ਗਏ ਧੀਆਂ ਭੈਣਾਂ ਦੀਆਂ। ਕਹਿੰਦੇ ਅਸੀਂ ਤੁਹਾਨੂੰ ਅੱਗੇ ਤੁਹਾਨੂੰ ਅਸੀਂ ਬਖਸ਼ਤਾ ਸੀ, ਹੁਣ ਤੁਹਾਨੂੰ ਬਖਸ਼ਣਾ ਨਹੀਂ। ਕਾਰਨ ਸਾਡੇ ਮੇਰੇ ਦੇਰ ਦੇ ਪਿੱਛੇ ਪਏ, ਕਹਿੰਦੇ ਤੇ ਅਸੀਂ ਅੰਕੁਸ਼ ਨੂੰ ਮਾਰ ਹੀ ਦੇਣਾ ਵਾ। ਲੜਾਈ ਇਹਨਾਂ ਦੀ ਨੋ ਇਹਨੂੰ ਉਹ ਬਖਸ਼ਦੇ ਨਹੀਂ, ਮਤਲਬ ਬਲੈਕਮੇਲ ਹੀ ਕਰਦੇ, ਕਹਿੰਦੇ ਇੱਕ ਤੰਗ ਕਰਦੇ ਆ, ਕਦੇ ਕਹਿੰਦੇ 4 ਲੱਖ ਦੋ, ਕਦੇ ਕਹਿੰਦੇ 50,000 ਰੁਪਏ ਦੋ।
ਕਹਿੰਦੇ ਸਾਨੂੰ 4 ਲੱਖ ਭਾਜੀ, 4 ਲੱਖ।
ਕਾਹਦੀ ਗੱਲੋਂ ਮੰਗਦੇ 4 ਲੱਖ?
ਉਹਦਾ ਬਲੈਕਮੇਲਿੰਗ, ਗੈਂਗਵਾਰ ਸਰ, ਉਹ ਬਲੈਕਮੇਲ ਹੀ ਕਰਦੇ ਜਾਣਬੁੱਝ ਕੇ।
ਪਹਿਲਾਂ ਵੀ ਕੋਈ?
ਹਾਂਜੀ, ਪਹਿਲਾਂ ਵੀ ਧਮਕੀ ਲਾਈਆਂ। ਪਹਿਲਾਂ ਵੀ ਉਹਨਾਂ ਨੇ ਸਾਡਾ ਬੱਚਾ ਖੜਿਆ ਸੀ ਇੱਥੋਂ ਕਿਡਨੈਪ ਕਰਕੇ। ਸਾਨੂੰ ਇੱਧਰ ਮਹੱਲੇਦਾਰਾਂ ਰੌਲਾ ਪਾ ਕੇ ਦੇਖੇ ਤੁਹਾਡਾ ਬੱਚਾ ਲੈ ਉਹੀ ਛਡਾਇਆ ਜਾ ਕੇ, ਤੇ ਫਿਰ ਅਸੀਂ ਪੁਲਿਸ ਅਫਸਰਾਂ ਕੋਲ ਜਾ ਕੇ ਆਪਣਾ ਪਰਚਾ ਦਰਜ ਕਰਵਾਇਆ।
ਸਾਡੇ ਨਾਲ ਬੰਦਿਸ਼
ਤੇ ਉਸ ਤੋਂ ਬਾਅਦ ਕਹਿੰਦੇ ਹੁਣ ਤੁਸੀਂ ਸਾਡੇ ਤੇ ਪਰਚਾ ਦਰਜ ਕਰਵਾਇਆ, ਹੁਣ ਤੁਹਾਡਾ ਅਸੀਂ ਮੁੰਡਾ ਨਹੀਂ ਛੱਡਣਾ।
ਮੁੰਡੇ ਕੌਣ ਨੇ?
ਉਹ ਇੱਕ ਸੂਰਜ ਸ਼ਹਿਰੀ ਹੈਗਾ, ਇੱਕ ਅੰਮ੍ਰਿਤਪਾਲ ਬਿੱਟਾ, ਕੀਰਤ ਵਾ, ਦੀਪੂ ਚੋਰ ਵਾ, ਹੋਰ ਅਣਪਛਾਤੇ ਹੋਰ ਬਹੁਤ ਬੰਦੇ ਆ, ਰੋਹਨ।
ਕਿੱਥੋਂ ਦੇ ਹੋ?
ਉਹ ਮੀਰ ਸ਼ਾਹ ਲਾਗੇ।
ਸੁੱਖੇ ਦੀ ਹਵੇਲੀ।
ਸੁੱਖੇ ਦੀ ਹਵੇਲੀ। ਅਸੀਂ ਮੰਗ ਚਾਹੁੰਦੇ ਕਿ ਉਹਨਾਂ ਤੇ ਪਰਚਾ ਦਰਜ ਹੋਵੇ, ਸਾਡੇ ਬੱਚੇ ਨੂੰ ਇਨਸਾਫ ਦੇਵੇ। ਸਾਡਾ ਬੱਚਾ ਘਰੋਂ ਬਾਹਰ ਨਹੀਂ ਨਿਕਲਦਾ, ਨਾ ਸਾਡੀਆਂ ਦੁਕਾਨਾਂ ਚੱਲਣ ਡੀਆਂ, ਸਾਡਾ ਘਰ, ਸਾਡੇ ਬੱਚੇ ਮਜ਼ਦੂਰੀ ਮਿਹਨਤ ਕਰਨ ਵਾਲੇ ਬੱਚੇ, ਪੜ੍ਹਨ ਲਿਖਣ ਵਾਲੇ, ਬਖਸ਼ਦੇ ਨਹੀਂ ਹੈਗੇ। ਸਾਨੂੰ, ਮੇਰਾ ਵੀ ਛੋਟਾ ਜਿਹਾ ਬੱਚਾ, ਸਾਨੂੰ ਵੀ ਨਹੀਂ ਟਿਕਣ ਦਿੰਦੇ ਹੈਗੇ। ਸਾਡੀਆਂ ਜਨਾਨੀਆਂ ਨੂੰ ਵੀ ਕਹਿੰਦੇ ਤੁਸੀਂ ਤੁਹਾਨੂੰ ਵੀ ਪਤਾ ਦੱਸਣਾ ਚੰਗੀ ਤਰ੍ਹਾਂ।
ਮੇਰਾ ਇਹਨਾਂ ਨਾਲ ਵਾਹਵਾ ਦੇਰ ਤੋਂ ਮਤਲਬ ਇਹ ਉਹ ਕਦੀ ਉਹ ਫਿਰੌਤੀ ਮੰਗਦੇ ਜੇ।
ਕਾਹਦੀ ਗੱਲੋਂ?
ਕਹਿੰਦੇ ਕਿ ਤੈਨੂੰ ਮਾਰ ਦੇਣਾ ਵਾ ਜਾਂ ਹਾਂਜੀ।
ਕਾਹਦੇ ਪੈਸੇ ਕਾਹਦੇ ਮੰਗਦੇ ਨੇ ਪਤਾ?
ਇਹਨਾਂ ਨਾਲ ਸਾਡੀ ਪਹਿਲੇ ਵੀ ਸਾਲ ਪਹਿਲਾਂ ਵੀ ਗੱਲ-ਗੁੱਲ ਹੋਈ ਸੀ, ਠੀਕ ਜੇ। ਇਹਨਾਂ ਤੇ ਆਪਾਂ ਪਹਿਲਾਂ ਵੀ ਪਰਚਾ ਦਰਜ ਕਰਾਇਆ ਸੀ। ਕਹਿੰਦੇ ਜੇ ਤੁਸੀਂ ਪਰਚਾ ਨਾ ਕਰਾਤਾ ਤਾਂ ਆਪਾਂ ਤੈਨੂੰ ਨਹੀਂ ਛੱਡਣਾ।
ਕਾਹਦੀ ਗੱਲੋਂ ਪਰਚਾ ਕਿਉਂ ਕਰਾਇਆ, ਕੀ ਵਜ੍ਹਾ?
ਹਾਂਜੀ, ਮਤਲਬ ਸਾਲ ਪਹਿਲਾਂ ਲੜਾਈ ਹੋਈ ਸੀ, ਇਹ ਮੈਨੂੰ ਚੁੱਕ ਕੇ ਵੀ ਲੈ ਗਏ ਸੀ। ਇਹਨਾਂ ਨੇ ਮੈਨੂੰ ਚੁੱਕ ਕੇ ਆਪਣੇ ਮਹੱਲੇ ਖੜ ਲਿਆ ਸੀ। ਹਾਂਜੀ, ਉਹ ਵੀ ਇਹਨਾਂ ਦੇ ਪਰਚਾ ਹੈਗਾ ਵਾ।
ਸਾਰਾ ਪਰਚਾ ਤੁਸੀਂ ਦਰਜ ਕਰਾਇਆ ਹੈ, ਕੀ ਗੱਲ?
ਮਤਲਬ ਇਹਨਾਂ ਨਾਲ ਸਾਡੀ ਪਹਿਲਾਂ ਲੜਾਈ ਚੱਲਦੀ ਸੀ, ਲੜਾਈ ਚੱਲਦੀ ਸੀ ਸਾਡੇ ਨਾਲ ਪਹਿਲੀ ਇਹਨਾਂ ਦੀ।
ਕਿਡਨੈਪਿੰਗ ਦਾ ਕਰਵਾਇਆ ਸੀ।
ਹਾਂਜੀ, ਵਾਹਵਾ ਦੇਰ ਤੋਂ, ਮਤਲਬ ਸਾਲ ਪਹਿਲਾਂ ਤੋਂ ਲੜਾਈ ਚੱਲਦੀ ਸੀ।
ਅੱਜ ਜੇ ਕਿੰਨੇ ਜਾਣੇ ਆਏ ਤੇ ਤੁਸੀਂ ਉਸ ਵੇਲੇ ਕਿੱਥੇ ਸੀ?
ਮੈਂ ਆਪਣੇ ਕੋਠੇ ਤੇ ਬੈਠਾ ਸੀ, ਘਰ ਬੈਠਾ ਸੀ ਤੇ ਇਹਨਾਂ ਨੇ ਆਂਦੇ ਗਲੀ 'ਚ ਗਾਲਾਂ ਗੁਲਾ ਕੱਢੀਆਂ। ਫਿਰ ਸਾਡੀ ਦੁਕਾਨ ਤੇ ਗਏ ਜੇ, ਠੀਕ ਹੈ, ਮੇਰੇ ਬ੍ਰਦਰ ਨੂੰ ਫੜਨ ਗਏ ਸੀ। ਕਹਿੰਦੇ ਕਿ ਆਪਾਂ, ਉਹ ਵਿਚਾਰਾ ਭੱਜ ਗਿਆ ਸੀ ਤੇ ਇਹਨਾਂ ਨੇ ਬਾਅਦ 'ਚ ਦੁਕਾਨ ਬੰਦ ਕਰਤੀ, ਸਿੱਧਾ ਘਰੇ ਆ ਗਏ ਸੀ। ਫਿਰ ਬਾਅਦ 'ਚ ਹਾਂਜੀ, ਗੋਲੀਆਂ
ਹੁਣ ਗੋਲੀਆਂ ਚਲਾਈਆਂ ਉਹਨਾਂ ਨੇ, ਕੀ ਕੀਤਾ?
ਗੋਲੀਆਂ ਚਲਾਈਆਂ ਜੇ।
ਚਲਾਈਆਂ ਜੇ, ਪੂਰਾ ਮਹੱਲਾ ਵੀ ਗਵਾਹ ਜੇ, ਸਾਰਿਆਂ ਨੂੰ ਪਤਾ ਜੇ।
ਤੇ ਕੋਈ ਸੀਸੀਟੀਵੀ ਹੈਗੀ ਆ?
ਉਹ ਵੀ ਦੱਸ ਨਾ ਕਰਨ।
ਸੀਸੀਟੀਵੀ ਹੈਗੀ ਸੀ ਪਰ ਉਹ ਬੰਦ ਜੇ।
ਘਰ ਦੇ ਵਿੱਚ ਹਮਲਾ ਕੀਤਾ ਉਹਨਾਂ ਨੇ?
ਹਾਂਜੀ, ਕੀਤਾ ਜੇ, ਮੌਕਾ ਵੇਖ ਲਓ ਘਰ ਦਾ ਸਾਰਾ।
ਤੁਸੀਂ ਪੁਲਿਸ ਨੂੰ ਜਾਣਕਾਰੀ ਦੇ
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਪੁਲਿਸ ਵੀ ਮੌਕੇ ਤੇ ਆ ਚੁੱਕੀ ਆ।
ਅਸੀਂ 112 ਤੇ ਵੀ।
ਸਾਰਾ ਦੱਸ ਦਿਓ।
ਬ੍ਰਦਰ ਰਾਜ ਕੁਮਾਰ ਉਹਨਾਂ ਨੇ ਕੰਪਲੇਂਟ ਕੀਤੀ ਆ ਸਾਡੇ ਕੋਲੇ ਵੀ ਸਾਡੇ ਘਰ ਦੇ ਬਾਹਰ ਕੋਈ ਅਣਪਛਾਤੇ ਨੌਜਵਾਨ ਆਏ ਆ ਤੇ ਉਹਨਾਂ ਨੇ ਸਾਡੇ ਘਰ ਤੇ ਗੋਲੀਆਂ ਚਲਾਈਆਂ ਨੇ। ਹੁਣ ਇਹਨਾਂ ਦੀ ਕੰਪਲੇਂਟ ਲੈ ਲਈ ਆ, ਵੈਰੀਫਾਈ ਕਰਕੇ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਕੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿਸੇ ਨੂੰ ਗੋਲੀ ਲੱਗੀ ਵੀ ਹੈ ਜੀ?
ਨਹੀਂ, ਇਹਨਾਂ ਦੇ ਮੁਤਾਬਕ ਤੇ ਨਹੀਂ ਲੱਗੀ ਜੀ ਗੋਲੀ, ਕਹਿੰਦੇ ਹਵਾਈ ਫਾਇਰ ਹੀ ਹੋਏ ਆ ਜੀ।
ਪਰ ਉਹ ਕਹਿ ਰਹੇ ਕਿ ਜਿਹੜੇ ਝਗੜਾ ਕਰਨ ਵਾਸਤੇ ਉਹਨਾਂ ਦੇ ਕੋਈ ਗੋਲੀ ਗਾਲੀ ਵੱਜੀ ਹੈ।
ਨਹੀਂ, ਸਾਨੂੰ ਹਲੇ ਕੋਈ ਅਫੀਸ਼ੀਅਲੀ ਤੌਰ ਤੇ ਕੋਈ ਸਾਨੂੰ ਹੈ ਨਹੀਂ ਆ, ਬਾਕੀ ਵੈਰੀਫਾਈ ਕਰਦੇ ਆ, ਜਿਹੋ ਜਿਹੇ ਹਾਲਾਤ ਹੋਣਗੇ ਉਹੋ ਜਿਹੇ ਕਾਰਵਾਈ ਕੀਤੀ ਜਾਊ।
ਤੇ ਹੁਣ ਮੁਕੱਦਮਾ ਦਰਜ ਕਰ ਰਹੇ?
ਬਿਲਕੁਲ ਮੁਕੱਦਮਾ ਦਰਜ ਕਰਾਂਗੇ ਜੀ, ਕਿਸੇ ਨੂੰ ਵੀ ਬਖਸ਼ਿਆ ਨਾ ਜਾਊਗਾ। ਜਿਹੜਾ ਵੀ ਲਾਅ ਐਂਡ ਆਰਡਰ ਖਰਾਬ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਕੋਈ ਸੀਸੀਟੀਵੀ ਆਈ ਸਰ ਕੋਈ ਸਾਹਮਣੇ ਆਈ?
ਨਹੀਂ, ਫਿਲਹਾਲ ਕੋਈ ਨਹੀਂ, ਹਲੇ ਪਹੁੰਚੇ ਹੀ ਆ ਜੀ, ਜਰਾ ਵੈਰੀਫਾਈ ਕਰ ਰਹੇ ਆ, ਫਿਰ ਕਰਦੇ ਆ।
ਤੇ ਕਿਸ ਇਲਾਕੇ ਦੇ ਸਾਰੇ ਵਾਰਦਾਤ ਹੋਈ ਦੱਸ ਦਿਓ।
ਇਹ ਵਾਰਦਾਤ ਗਲੀ ਬਾਂਕੇ ਬਿਹਾਰੀ ਆ, ਸੰਧੂ ਕਲੋਨੀ, ਕੁੰਡੇ ਵਾਲੇ ਖੂਹ ਦੇ ਨੇੜੇ ਵਾਰਦਾਤ ਹੋਈ ਹੈ ਜੀ।
ਤੇ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਵੱਲੋਂ ਇਹ
ਇਹਨਾਂ ਵੱਲੋਂ ਦੱਸਣ ਮੁਤਾਬਕ 4-5 ਜਣੇ ਆ ਜੀ।
ਨਹੀਂ, ਬੰਦੇ ਤੇ ਬਹੁਤ ਜਣੇ ਸੀ।
ਚਲੋ 4-5 ਜਣੇ ਇਹਨਾਂ ਦੇ ਦੱਸਣ ਮੁਤਾਬਕ ਹੈ ਜੀ, ਫਿਰ ਜੋ ਵੀ ਅੱਗੇ ਤਫਤੀਸ਼ ਆਊਗਾ ਸਾਹਮਣੇ ਫਰਦਰ ਇਨਵੈਸਟੀਗੇਸ਼ਨ ਕਰਕੇ।
ਸਰ, ਪਤਾ ਲੱਗਾ ਕੋਈ ਦੂਜੀ ਪਾਰਟੀ ਤੇ ਵੀ ਕੋਈ ਵੱਜੀਆਂ?
ਬ੍ਰਦਰ, ਤੁਹਾਨੂੰ ਪਤਾ, ਮੈਨੂੰ ਨਹੀਂ ਹਲੇ ਤੱਕ ਪਤਾ ਲੱਗਿਆ ਜੀ।